ਪੰਜਾਬ ਦੇ ਤਰਨਤਾਰਨ ਇਲਾਕੇ ਦੀ Khadoor Sahib ਲੋਕ ਸਭਾ ਸੀਟ ਇਸ ਵਾਰ ਬਣੀ ਪੂਰੇ ਭਾਰਤ ਦੇ ਵਿੱਚ Hot Seat। Bhai Amritpal Singh ਦੀ ਚਲ ਅਚਲ ਸੰਪਤੀ ਦਾ ਹੋਇਆ ਖੁਲਾਸਾ ਅਤੇ ਉਹਨਾਂ ਦੇ ਉੱਤੇ ਕਿੰਨੇ ਕੁ ਕੇਸ ਤੇ ਕਿਹੜੇ-ਕਿਹੜੇ ਥਾਣਿਆਂ ਦੇ ਵਿੱਚ ਦਰਜ ਨੇ, ਇਹਦੀ ਵੀ ਪੂਰੀ ਡਿਟੇਲ ਆਈ ਸਾਹਮਣੇ। ਤੁਸੀਂ ਦੇਖ ਰਹੇ ਹੋ AAPSI SAANJH TV ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਪੰਜਾਬ ਦੇ ਤਰਨਤਾਰਨ ਇਲਾਕੇ ਦੇ ਵਿੱਚ Khadoor Sahib ਹਲਕਾ ਜਿਹੜਾ ਹੈ, ਸੀਟ ਲੋਕ ਸਭਾ ਦੀ, ਉਹ ਇਸ ਵਾਰ ਪੰਜਾਬ ਹੀ ਨਹੀਂ ਪੂਰੇ ਭਾਰਤ ਦੇ ਵਿੱਚ ਇੱਕ ਹੌਟ ਸੀਟ ਬਣ ਕੇ ਉੱਭਰੀ ਹੈ। ਤੁਹਾਨੂੰ ਦੱਸ ਦਈਏ ਕਿ ਅਲੱਗ-ਅਲੱਗ ਪਾਰਟੀਆਂ ਦੇ ਮੇਨ ਜਿਹੜੇ ਪੰਜ ਉਮੀਦਵਾਰ ਇਹਦੇ ਵਿੱਚ ਖੜੇ ਹੋਏ ਨੇ, ਉਹ ਹਨ ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਤੋਂ, ਮਨਜੀਤ ਸਿੰਘ ਮੰਨਾ ਭਾਜਪਾ ਤੋਂ, ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ, ਕੁਲਬੀਰ ਸਿੰਘ ਝੀਰਾ ਕਾਂਗਰਸ ਆਈ ਤੋਂ ਅਤੇ ਮਾਨ, ਜੋ ਮਾਨ ਦਲ ਹੈ, ਅਕਾਲੀ ਦਲ ਮਾਨ, ਉਹਨਾਂ ਨੇ ਆਪਣਾ ਕੈਂਡੀਡੇਟ ਜਿਹੜਾ ਹੈ ਉਹ ਵਿਡਰਾ ਕਰ ਦਿੱਤਾ ਹੈ। ਇਹਨਾਂ ਸਾਰਿਆਂ ਤੋਂ ਜੋ ਜ਼ਿਆਦਾ ਇਸ ਵੇਲੇ ਚਰਚਾ ਦਾ ਵਿਸ਼ੇ ਬਣਿਆ ਹੋਇਆ ਹੈ, ਉਹ ਹੈ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਆਜ਼ਾਦ ਉਮੀਦਵਾਰ ਵਜੋਂ ਪਿਛਲੇ 2 ਦਿਨ ਪਹਿਲਾਂ ਨਾਮਾਂਕਨ ਜਿਹੜਾ ਹੈ ਉਹ ਭਰਿਆ ਹੈ। ਉਹ ਐਫੀਡੇਵਿਟ ਜੋ ਤੁਹਾਨੂੰ ਨਾਲ ਦੇ ਨਾਲ ਅਸੀਂ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ, ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੇ ਲਿਖਿਆ ਹੈ, ਅੰਮ੍ਰਿਤਪਾਲ ਸਿੰਘ ਸਪੁੱਤਰ ਸਰਦਾਰ ਤਰਸੇਮ ਸਿੰਘ, ਵਾਸੀ ਜੱਲੂਪੁਰ ਖੇੜਾ ਪਿੰਡ ਦਾ ਨਾਮ ਹੈ, ਬਾਬਾ ਬਕਾਲਾ ਅੰਮ੍ਰਿਤਸਰ ਪੰਜਾਬ ਦੇ ਰਹਿਣ ਵਾਲਾ, ਔਰ ਬਾਬਾ ਬਕਾਲਾ ਦੇ ਵਿੱਚ ਹੀ ਉਹਨਾਂ ਦਾ ਜੋ ਵੋਟ ਕਾਰਡ ਹੈ ਉਹ ਬਣਿਆ ਹੋਇਆ ਹੈ। ਔਰ ਸਭ ਤੋਂ ਜੋ ਇੱਕ ਅਲੱਗ ਤੋਂ ਗੱਲ ਦੇਖਣ ਵਾਲੀ ਹੈ ਕਿ ਉਹਨਾਂ ਨੇ ਇਸੇ ਜੋ ਪੇਪਰ ਦੇ ਵਿੱਚ ਲਿਖਿਆ ਹੋਇਆ, ਇਸੇ ਐਫੀਡੇਵਿਟ ਦੇ ਵਿੱਚ ਲਿਖਿਆ ਹੋਇਆ ਹੈ ਕਿ ਉਹਨਾਂ ਦਾ ਕੋਈ ਵੀ ਫੋਨ ਨੰਬਰ, ਕੰਟੈਕਟ ਨੰਬਰ ਨਹੀਂ ਹੈ, ਨਾ ਹੀ ਉਹਨਾਂ ਦੀ ਕੋਈ ਈਮੇਲ ਆਈਡੀ ਹੈ। Because ਯਾਨੀ ਉਹਨਾਂ ਨੇ ਲਿਖਿਆ ਕਿ "As I am detained in Central Jail, Dibrugarh, Assam." ਹੁਣ ਇਹ ਹੀ ਜਿਹੜਾ ਹੈ ਵਿਸ਼ਾ ਦਾ ਚਰਚੇ ਹੈ। ਇਸ ਅੰਮ੍ਰਿਤਪਾਲ ਸਿੰਘ ਤੋਂ ਪਹਿਲਾਂ ਵੀ ਬਹੁਤ ਸਾਰੇ ਐਸੇ ਬੰਦੇ ਨੇ ਜਿਨ੍ਹਾਂ ਨੇ ਜੇਲ੍ਹ ਦੇ ਵਿੱਚੋਂ ਰਹਿ ਕੇ ਜਿਹੜਾ ਹੈ ਲੋਕ ਸਭਾ ਦੀਆਂ ਸੀਟਾਂ ਦੇ ਉੱਤੇ ਚੁਣਾਵ ਲੜਿਆ, ਐਮਐਲਏ ਦੀਆਂ ਸੀਟਾਂ ਦੇ ਉੱਤੇ ਚੁਣਾਵ ਲੜਿਆ, ਲੇਕਿਨ ਇਹ ਜੋ Khadoor Sahib ਦੀ ਸੀਟ ਹੈ, ਇਹ ਪੰਥਕ ਸੀਟ ਹੋਣ ਦੇ ਕਾਰਨ ਬੜੀ ਹੀ ਚਰਚਾ ਦੇ ਵਿੱਚ ਹੈ। ਹੁਣ ਗੱਲ ਕਰਦੇ ਹਾਂ ਸਭ ਤੋਂ ਵੱਡੀ ਸਭ ਤੋਂ ਵੱਡੀ ਗੱਲ ਆਉਂਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ, ਕਿਉਂਕਿ ਇਹ ਇੱਕ ਸਪੈਸ਼ਲ ਰਿਪੋਰਟ ਜਿਹੜੀ ਹੈ ਅਸੀਂ ਤਿਆਰ ਕੀਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਕੋਲ ਕਿੰਨੀ ਚਲ ਅਚਲ ਸੰਪਤੀ ਯਾਨੀ ਜਾਇਦਾਦ ਹੈ। ਇਸ ਵੇਲੇ ਜੋ ਉਹਨਾਂ ਨੇ ਆਪਣੇ ਐਫੀਡੇਵਿਟ ਦੇ ਵਿੱਚ ਲਿਖਿਆ ਹੈ, ਉਹਦੇ ਮੁਤਾਬਕ ਅੰਮ੍ਰਿਤਪਾਲ ਸਿੰਘ ਦੇ ਕੋਲ ਕੈਸ਼ ਜ਼ੀਰੋ ਹੈ, ਯਾਨੀ ਕੋਈ ਕੈਸ਼ ਨਹੀਂ ਹੈ, ਮਗਰ ਉਹਨਾਂ ਦੀ ਧਰਮ ਪਤਨੀ ਦੇ ਕੋਲ ਕਰੀਬ 20,000 ਰੁਪਈਆ ਕੈਸ਼ ਹੈ। ਉਹਦੇ ਨਾਲ ਹੀ ਅੰਮ੍ਰਿਤਪਾਲ ਦੇ ਬੈਂਕ ਅਕਾਊਂਟ ਦੇ ਵਿੱਚ ਸਿਰਫ ਤੇ ਸਿਰਫ 1000 ਰੁਪਈਆ ਪਿਆ ਹੋਇਆ ਹੈ ਔਰ ਜਿਹੜੀ ਉਹਨਾਂ ਦੀ ਧਰਮ ਪਤਨੀ ਹੈ, ਉਸ ਦੇ ਬੈਂਕ ਅਕਾਊਂਟ ਦੇ ਵਿੱਚ ਇੰਡੀਅਨ ਕਰੰਸੀ ਦੇ ਹਿਸਾਬ ਦੇ ਨਾਲ 4,17,440 ਰੁਪਏ ਪਏ ਹੋਏ ਨੇ। ਕੋਈ ਗਹਿਣੇ ਗੱਟੇ ਜਾਂ ਜੁਐਲਰੀ, ਕੋਈ ਹੋਰ ਕੋਈ ਚੀਜ਼ ਉਹਨਾਂ ਦੇ ਕੋਲ ਨਹੀਂ ਹੈ। ਉਹਨਾਂ ਦੀ ਜਿਹੜੀ ਧਰਮ ਪਤਨੀ ਹੈ, ਉਸ ਦੀ ਜਿਹੜੀ ਜੁਐਲਰੀ ਹੈ, ਉਹ 14 ਲੱਖ ਰੁਪਏ ਦੀ ਹੈ। ਟੋਟਲ ਜਿਹੜਾ ਮੂਵੇਬਲ, ਜਿਹਨੂੰ ਆਪਾਂ ਚਲ ਅਚਲ ਦੇ ਇਲਾਵਾ ਜਿਹੜੀ ਮੂਵੇਬਲ, ਸਿਰਫ ਚਲ ਸੰਪਤੀ ਜਿਹੜੀ ਹੈ, ਉਹ ਹੈ 18,37,440 ਰੁਪਏ। ਮੂਵੇਬਲ ਤੋਂ ਇਲਾਵਾ, ਯਾਨੀ ਚਲ ਤੋਂ ਇਲਾਵਾ ਅਚਲ ਸੰਪਤੀ, ਜਿਵੇਂ ਕਿ ਘਰ, ਜ਼ਮੀਨ ਜਾਂ ਹੋਰ ਇਸ ਤਰ੍ਹਾਂ ਦੀ ਕੋਈ ਚੀਜ਼, ਕੋਈ ਰੈਜ਼ੀਡੈਂਸ਼ੀਅਲ ਕੰਪਲੈਕਸ ਜਾਂ ਕਮਰਸ਼ੀਅਲ ਪ੍ਰਾਪਰਟੀ, ਇਸ ਤਰ੍ਹਾਂ ਦੀ ਕੋਈ ਵੀ ਪ੍ਰਾਪਰਟੀ ਅੰਮ੍ਰਿਤਪਾਲ ਸਿੰਘ ਦੇ ਨਾਮ ਦੇ ਉੱਤੇ ਨਹੀਂ ਹੈ। ਹੁਣ ਇਸ ਸਾਰੇ ਤੋਂ ਬਾਅਦ ਅਸੀਂ ਗੱਲ ਕਰਾਂਗੇ ਕਿ ਅੰਮ੍ਰਿਤਪਾਲ ਸਿੰਘ ਦੇ ਉੱਪਰ ਕਿਹੜੇ-ਕਿਹੜੇ ਕੇਸ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਚੱਲ ਰਹੇ ਨੇ। ਮੈਂ ਸ਼ੁਰੂਆਤ ਕਰਾਂਗਾ ਪੁੱਠੇ ਪਾਸੋਂ, ਕਿਉਂਕਿ ਤਰਤੀਬ ਵਾਈਜ਼ ਅਗਰ ਪਿੱਛੋਂ ਤੋਂ ਸ਼ੁਰੂ ਕਰਾਂਗੇ ਤਾਂ ਸ਼ਾਇਦ ਸਮਝ ਨਹੀਂ ਆਵੇਗੀ, ਲੇਕਿਨ ਪੁੱਠੇ ਪਾਸੋਂ ਜੇ ਮੈਂ ਸ਼ੁਰੂ ਕਰਾਂਗਾ ਕਿ ਟੋਟਲ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਲੱਗ-ਅਲੱਗ ਥਾਣਿਆਂ ਦੇ ਵਿੱਚ, ਭਾਰਤ ਦੇ ਅਲੱਗ-ਅਲੱਗ ਸਟੇਟਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ 12 ਕੇਸ ਦਰਜ ਨੇ, ਜੋ ਉਹਨਾਂ ਨੇ ਆਪਣੇ ਐਫੀਡੇਵਿਟ ਦੇ ਵਿੱਚ ਵੀ ਲਿਖਿਆ ਹੈ। ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾ ਕੇਸ, ਜਿਹੜਾ ਲੇਟੈਸਟ ਕੇਸ ਹੈਗਾ, ਉਹ ਹੈ 20 ਫਰਵਰੀ 2024 ਦਾ। 20 ਫਰਵਰੀ 2024 ਨੂੰ ਅਸਾਮ ਦੇ ਵਿੱਚ ਡਿਬਰੂਗੜ੍ਹ ਦੇ ਵਿੱਚ ਉਹਨਾਂ ਦੇ ਉੱਤੇ ਇੱਕ ਕੇਸ ਜਿਹੜਾ ਹੈ ਉਹ ਦਾਇਰ ਕੀਤਾ ਜਾਂਦਾ ਹੈ। ਕਿਉਂ ਕੀਤਾ ਜਾਂਦਾ ਹੈ? ਕਿਉਂਕਿ ਉਹਨਾਂ ਦੀ ਬੈਰਕ ਦੇ ਵਿੱਚੋਂ ਈ ਗੈਜਟਸ, ਯਾਨੀ ਕੁਝ ਕੈਮਰੇ ਜਾਂ ਫੋਨ ਜਾਂ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਨਿਕਲੀਆਂ, ਉਹਦੀ ਕਰਕੇ ਉਹਨਾਂ ਦੇ ਉੱਤੇ ਇਹ ਇੱਕ ਕੇਸ, ਪਹਿਲਾ ਕੇਸ ਜਿਹੜਾ ਉਹ ਦਰਜ ਕੀਤਾ ਜਾਂਦਾ ਹੈ। ਔਰ ਇਹ ਦੂਸਰਾ ਕੇਸ 30 ਮਾਰਚ 2023, ਕਰੀਬ ਕਰੀਬ ਸਾਲ ਪਹਿਲਾਂ, 30 ਮਾਰਚ 2023 ਨੂੰ ਪੰਜਾਬ ਦੇ ਹੁਸ਼ਿਆਰਪੁਰ ਇਲਾਕੇ ਦੇ ਵਿੱਚ ਉਹਨਾਂ ਦੇ ਉੱਤੇ ਰੈਸ਼ ਡਰਾਈਵਿੰਗ ਦਾ ਜਿਹੜਾ ਹੈ ਉਹ ਇੱਕ ਕੇਸ ਦਰਜ ਕੀਤਾ ਜਾਂਦਾ ਹੈ। ਤੀਸਰਾ ਕੇਸ ਤੁਹਾਨੂੰ ਦੱਸ ਦਈਏ, 23/3/2023 ਜਲੰਧਰ ਦੇ ਵਿੱਚ, ਜੋ ਪੰਜਾਬ ਦੇ ਜਲੰਧਰ ਇਲਾਕੇ ਦੇ ਵਿੱਚ ਉਹਨਾਂ ਦੇ ਉੱਤੇ ਕਿਸੇ ਦੇ ਘਰ ਦੇ ਵਿੱਚੋਂ ਕੱਪੜੇ ਅਤੇ ਹੋਰ ਸਮਾਨ ਲੈ ਕੇ ਉਹਨਾਂ ਦੇ ਪੁੱਤਰ ਨੂੰ ਆਪਣੇ ਨਾਲ ਲਿਜਾ ਕੇ ਸਤਲੁਜ ਪਾਰ ਕਰਾਉਣ ਦਾ ਦੋਸ਼ ਲੱਗਿਆ ਹੈ। ਇਹ ਜਲੰਧਰ ਦੇ ਵਿੱਚ ਇਹ ਤੀਸਰਾ ਕੇਸ ਜਿਹੜਾ ਉਹਨਾਂ ਦੇ ਉੱਤੇ ਦਰਜ ਹੋਇਆ ਹੈ। ਚੌਥਾ ਕੇਸ ਜਿਹੜਾ ਹੈ ਉਹਨਾਂ ਦੇ ਉੱਤੇ ਥਾਣਾ ਸ਼ਾਹਕੋਟ ਦੇ ਵਿੱਚ ਦਰਜ ਕੀਤਾ ਗਿਆ। ਸ਼ਾਹਕੋਟ ਪੰਜਾਬ ਦੇ ਵਿੱਚ ਕਾਰ ਖੋਹਣ ਦਾ ਇੱਕ ਕੇਸ ਹੈ, ਜਿਹਦੇ ਵਿੱਚ ਉਹਨਾਂ ਦੀ ਨਾਮਜ਼ਦਗੀ ਹੋਈ ਹੈ। ਤੇ ਉਸ ਤੋਂ ਬਾਅਦ ਪੰਜਵਾਂ ਕੇਸ ਜਿਹੜਾ ਹੈ 21/3/23 ਨੂੰ, ਉਹ ਵੀ ਸ਼ਾਹਕੋਟ ਪੰਜਾਬ ਦੇ ਵਿੱਚ ਹੀ ਕੀਤਾ ਗਿਆ ਹੈ ਦਰਜ। ਉਹਦੇ ਵਿੱਚ ਉਹਨਾਂ ਨੇ ਕਿਸੇ ਦੇ ਘਰ 'ਚ ਵੜ ਕੇ ਜਬਰੀ ਕੱਪੜੇ ਲਏ ਅਤੇ ਹੋਰ ਸਮਾਨ ਲਿਆ, ਇਹ ਦੋਸ਼ ਉਹਨਾਂ ਦੇ ਉੱਤੇ ਲਗਾਏ ਗਏ ਨੇ। ਛੇਵਾਂ ਕੇਸ ਜਿਹੜਾ ਹੈ ਉਹ ਤੁਹਾਨੂੰ ਦੱਸ ਦਈਏ, ਉਹ ਹੋਇਆ ਸੀ ਇਹਨਾਂ ਦਾ 20 ਮਾਰਚ, ਯਾਨੀ 20/3/2023। 20/3/2023 ਨੂੰ ਮਹਿਤਪੁਰ ਪੰਜਾਬ ਦੇ ਵਿੱਚ ਇੱਕ ਕੇਸ ਉਹਨਾਂ ਦੇ ਖਿਲਾਫ ਦਰਜ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਜਬਰੀ ਕਿਸੇ ਦੇ ਘਰ ਵੜ ਕੇ ਰੋਟੀ ਖਾਧੀ, ਯਾਨੀ ਖਾਣਾ ਖਾਧਾ ਜਾਂ ਲੰਗਰ ਛਕਿਆ ਸੀ। ਸੱਤਵਾਂ ਕੇਸ ਉਹਨਾਂ ਦੇ ਉੱਤੇ 19 ਤਰੀਕ ਮਾਰਚ 2023 ਨੂੰ ਦਰਜ ਹੁੰਦਾ ਹੈ। ਉਹ ਵੀ ਮਹਿਤਪੁਰ ਥਾਣੇ ਦੇ ਵਿੱਚ ਪੰਜਾਬ ਦੇ ਵਿੱਚ ਹੀ ਦਰਜ ਹੁੰਦਾ ਹੈ। ਉਹਦੇ ਵਿੱਚ ਹੈ ਕਿ ਉਹਨਾਂ ਨੇ ਗੱਡੀ ਤੇਜ਼ ਭਜਾਈ, ਯਾਨੀ ਰੈਸ਼ ਡਰਾਈਵਿੰਗ, ਅਤੇ ਹਵਾ ਦੇ ਵਿੱਚ ਵੈਪਨ ਯਾਨੀ ਹਥਿਆਰ ਲਹਿਰਾਏ। ਇਹ ਕੇਸ 19 ਤਰੀਕ ਨੂੰ ਮਾਰਚ 2023 ਨੂੰ ਉਹਨਾਂ ਦੇ ਉੱਤੇ ਦਰਜ ਹੁੰਦਾ ਹੈ। ਫਿਰ ਅੱਠਵਾਂ ਕੇਸ ਤੁਹਾਨੂੰ ਦੱਸ ਦਈਏ, ਜੋ ਖਿਲਚੀਆਂ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੇ ਉੱਤੇ ਦਰਜ ਹੁੰਦਾ ਹੈ। ਉਹਦੇ ਵਿੱਚ ਉਹਨਾਂ ਨੇ ਪੁਲਿਸ ਦੀ ਬੈਰੀਕੇਟਿੰਗ ਤੋੜਨ ਦਾ ਦੋਸ਼ ਲੱਗਿਆ ਹੈ ਅਤੇ ਪੁਲਿਸ ਨੂੰ ਧਮਕਾਉਣ ਦਾ ਦੋਸ਼ ਲੱਗਿਆ ਹੈ। ਫਿਰ ਤੋਂ ਸੁਣ ਲਓ, ਅੱਠਵਾਂ ਕੇਸ 18/3/2023 ਨੂੰ ਖਿਲਚੀਆਂ ਅੰਮ੍ਰਿਤਸਰ ਵਿਖੇ ਜੋ ਪੁਲਿਸ ਨੂੰ ਧਮਕਾਉਣ ਦਾ ਅਤੇ ਪੁਲਿਸ ਦੀ ਬੈਰੀਕੇਟਿੰਗ ਤੋੜਨ ਦਾ ਜਿਹੜਾ ਇਹ ਦੋਸ਼ ਅੰਮ੍ਰਿਤਪਾਲ ਸਿੰਘ ਦੇ ਉੱਤੇ ਲੱਗਿਆ ਹੈ। ਨੌਵਾਂ ਕੇਸ ਜਿਹੜਾ ਸੀ ਉਹ 24 ਫਰਵਰੀ 2023, 24/2/2023 ਨੂੰ ਨੌਵਾਂ ਕੇਸ ਅਜਨਾਲਾ ਦੇ ਵਿੱਚ ਜਿਹੜਾ ਹੈ ਉਹਨਾਂ ਦੇ ਉੱਤੇ ਦਰਜ ਕੀਤਾ ਜਾਂਦਾ ਹੈ, ਜਿਹਦੇ ਵਿੱਚ ਪੁਲਿਸ ਦੇ ਉੱਤੇ ਅਟੈਕ ਕਰਨ ਦਾ ਕੇਸ ਜਿਹੜਾ ਹੈ ਉਹ ਅੰਮ੍ਰਿਤਪਾਲ ਸਿੰਘ ਦੇ ਉੱਤੇ ਦਰਜ ਕੀਤਾ ਜਾਂਦਾ ਹੈ। 10ਵਾਂ ਕੇਸ ਜਿਹੜਾ ਹੈ ਉਹ 22/2, ਯਾਨੀ 22 ਫਰਵਰੀ 2023 ਨੂੰ, ਤੁਹਾਨੂੰ ਦੱਸ ਦਈਏ ਕਿ ਬਾਘਾ ਪੁਰਾਣਾ ਪੰਜਾਬ ਦੇ ਵਿੱਚ ਇੱਕ ਪ੍ਰੋਵੋਕੇਟਿਵ ਸਪੀਚ ਜਿਹੜੀ ਹੁੰਦੀ ਹੈ, ਜਿਹਨੂੰ ਭੜਕਾਊ ਭਾਸ਼ਣ ਜਿਵੇਂ ਕਿਹਾ ਜਾਂਦਾ ਹੈ, ਉਹ ਕੇਸ ਦਰਜ ਹੁੰਦਾ ਹੈ। ਔਰ 11ਵਾਂ ਕੇਸ ਜਿਹੜਾ ਹੈ ਉਹ ਵੀ ਸੇਮ ਉਸੇ ਤਰੀਕ ਨੂੰ 22/2/23 ਨੂੰ ਅੰਮ੍ਰਿਤਸਰ ਵਿਖੇ ਦਰਜ ਹੁੰਦਾ ਹੈ ਔਰ ਉਹ ਕੇਸ ਵੀ ਸੇਮ ਇਹੋ ਹੀ ਹੈ ਕਿ ਪ੍ਰੋਵੋਕੇਟਿਵ ਜੋ ਸਪੀਚ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੇ ਉੱਥੇ ਕੀਤੀ, ਯਾਨੀ ਕਿ ਭੜਕਾਊ ਭਾਸ਼ਣ ਦਿੱਤਾ। ਇਹ 11 ਕੇਸਾਂ ਤੋਂ ਇਲਾਵਾ ਇੱਕ ਜੋ ਆਖਰੀ ਕੇਸ, ਜਿਹੜਾ ਸਭ ਤੋਂ ਪਹਿਲਾ ਕੇਸ ਗਿਣਿਆ ਜਾਂਦਾ ਹੈ ਅੰਮ੍ਰਿਤਪਾਲ ਸਿੰਘ ਦੇ ਉੱਤੇ, ਉਹ ਸੀਗਾ 16/2/2023, ਯਾਨੀ 16 ਫਰਵਰੀ 2023 ਨੂੰ। ਉਹ ਹੁੰਦਾ ਹੈ ਅਜਨਾਲਾ ਪੰਜਾਬ ਦੇ ਵਿੱਚ। ਅਜਨਾਲਾ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਦੇ ਉੱਤੇ ਇੱਕ ਕੇਸ ਦਰਜ ਹੁੰਦਾ ਹੈ, ਉਹ ਹੈ ਕਿ ਜਿਸ ਕਿਸੇ ਨੇ ਉਹਨਾਂ ਦੇ ਖਿਲਾਫ ਕੋਈ FIR ਜਾਂ ਰਿਪੋਰਟ ਲਿਖਵਾਈ ਸੀ, ਯਾਨੀ ਕਿ ਕੰਪਲੇਨੈਂਟ ਨੂੰ ਅਗਵਾ ਕਰਨਾ, ਉਹਦੀ ਕੁੱਟਮਾਰ ਕਰਨੀ, ਉਹਦਾ ਮੋਬਾਈਲ ਖਸਣਾ ਅਤੇ ਉਹਦੇ ਕੋਲੋਂ 2000 ਰੁਪਈਆ ਖੋਹਣ ਦਾ ਜਿਹੜਾ FIR ਉਹ ਅੰਮ੍ਰਿਤਪਾਲ ਸਿੰਘ ਦੇ ਉੱਤੇ ਦਰਜ ਕੀਤੀ ਗਈ ਹੈ। ਇਹ ਸੀ ਸਾਰਾ ਵੇਰਵਾ ਕਿ ਕਿਹੜੇ-ਕਿਹੜੇ ਕੇਸ ਅੰਮ੍ਰਿਤਪਾਲ ਸਿੰਘ ਦੇ ਉੱਤੇ ਦਰਜ ਹਨ। ਜਿਵੇਂ ਕਿ ਬੜੇ ਕਿਆਸ ਲਗਾਏ ਜਾ ਰਹੇ ਸੀ ਕਿ ਬਹੁਤ ਸਾਰਾ ਪੈਸਾ ਇਕੱਠਾ ਕੀਤਾ ਹੈ, ਲੇਕਿਨ ਜੋ ਅੰਮ੍ਰਿਤਪਾਲ ਸਿੰਘ ਨੇ ਆਪਣੀ ਚਲ ਅਚਲ ਜਾਇਦਾਦ ਦੱਸੀ ਹੈ, ਉਹਦਾ ਵੇਰਵਾ ਉਸਨੇ ਜੋ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਭਰੇ ਗਏ ਐਫੀਡੇਵਿਟ, ਜੋ ਚੋਣਾਂ ਦੇ ਵਿੱਚ ਆਪਣੀ ਨਾਮਜ਼ਦਗੀ ਕਰਨ ਦੇ ਲਈ ਆਪਣਾ ਨਾਮਾਂਕਣ ਭਰਿਆ, ਉਹਦੇ ਵਿੱਚ ਲਿਖਿਆ ਹੋਇਆ ਸੀ, ਉਹ ਸਾਰੀ ਇੱਕ ਰਿਪੋਰਟ ਬਣਾ ਕੇ ਤੁਹਾਡੇ ਸਾਹਮਣੇ, ਤੁਹਾਡੇ ਮੂਹਰੇ ਰੱਖੀ ਹੈ। ਹੁਣ ਦੇਖਣਾ ਹੋਵੇਗਾ ਕਿ ਇਹ ਜੋ ਕੈਂਡੀਡੇਟ ਹਨ, ਇਹ ਜੋ ਪੰਥਕ ਹਲਕਾ Khadoor Sahib ਤਰਨਤਾਰਨ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਕੌਣ ਇਹਨਾਂ ਚੋਣਾਂ ਦੇ ਵਿੱਚ ਬਾਜ਼ੀ ਮਾਰਦਾ ਹੈ। ਆਮ ਤੌਰ ਤੇ ਇਹ ਕਿਆਸ ਲਗਾਏ ਜਾ ਰਹੇ ਨੇ ਕਿ ਇਸ ਵਾਰ ਦਾ ਮੁਕਾਬਲਾ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ ਅਤੇ ਅੰਮ੍ਰਿਤਪਾਲ ਸਿੰਘ ਦੇ ਵਿਚਾਲੇ ਹੋ ਰਿਹਾ ਹੈ। ਪਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੇ ਭਾਜਪਾ ਔਰ ਹੋਰ ਵੀ ਜਿਹੜੀਆਂ ਕਾਂਗਰਸ ਆਈ ਦੇ ਜਿਹੜੇ ਉਮੀਦਵਾਰ ਨੇ, ਉਹ ਵੀ ਆਪਣੇ ਆਪਣੇ ਦਾਅਵੇ ਜਿਹੜੇ ਨੇ ਉਹ ਠੋਕ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਇਲੈਕਸ਼ਨ ਹੋਣ ਤੋਂ ਬਾਅਦ ਜਦੋਂ ਰਿਜ਼ਲਟ ਨਿਕਲੇਗਾ ਤਾਂ ਕਿਹਦੇ ਪਾਲੇ ਦੇ ਵਿੱਚ ਇਹ ਜਿੱਤ ਦਾ ਝੰਡਾ ਜਿਹੜਾ ਹੈ ਉਹ ਦੇਖਿਆ ਜਾਵੇਗਾ। ਦੇਖਦੇ ਰਹੋ APSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਰਿਪੋਰਟਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਧੰਨਵਾਦ ਜੀ।